ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੰਜਗਰਾਈ ਕਲਾਂ ਦੇ ਵਿੱਚ। ਪੰਜਗਰਾਈ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਹੈ। ਇਹਦੋਂ ਅਗਾਂਹ ਪੰਜਗਰਾਈ ਖੁਰਦ ਆ ਜਾਂਦਾ ਮਿੱਤਰੋ, ਜਿਹੜੀ ਛੋਟੀ ਪੰਜਗਰਾਈ ਆ ਉਹ ਆ ਜਾਂਦੀ ਆ ਮੋਗੇ ਜ਼ਿਲ੍ਹੇ ਦੀ। ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ। ਤੇ ਜਦੋਂ ਆਪਾਂ ਮਿੱਤਰੋ ਇਹ ਰੋਡ ਤੇ ਪਿੰਡ ਆਉਂਦਾ ਵਾ ਬਾਘੇ ਪੁਰਾਣੇ ਤੋਂ ਕੋਟਕਪੂਰਾ ਰੋਡ ਦੇ ਉੱਤੇ, ਪਾਸ ਕੋਟਕਪੂਰਾ ਇੱਥੋਂ 8-9 ਕਿਲੋਮੀਟਰ ਦੀ ਦੂਰੀ ਤੇ ਆ। ਤੇ ਜਦੋਂ ਤੁਸੀਂ ਪੰਜਗਰਾਈ ਤੋਂ ਮੱਲਕਿਆਂ ਵਾਲੇ ਪਾਸੇ ਨੂੰ ਮੁੜੋਗੇ ਤਾਂ ਮਿੱਤਰੋ ਬਸ ਕੁਝ ਕੁ ਕਦਮਾਂ ਦੀ ਦੂਰੀ ਤੈਅ ਕਰਦੇ ਤੁਹਾਨੂੰ ਮਿਲ ਜੂਗਾ ਵਾਟਰ ਵਰਕਸ। ਮਿੱਤਰੋ ਵੇਖੋ ਬਿਲਕੁਲ ਵਾਟਰ ਵਰਕਸ ਦੇ ਉੱਪਰ ਜਿਹੜਾ ਸਾਹਮਣੇ ਬਾਈ ਲੱਖੇ ਦਾ ਘਰ ਆ। ਲੱਖੇ ਬਾਈ ਦੇ ਘਰੇ ਇੱਕ ਵਹਿੜ ਵਿਕਾਊ ਖੜੀ ਆ ਮਿੱਤਰੋ, ਘਰੇਲੂ ਪਰਿਵਾਰ ਆ, ਮੂੰਹੋਂ ਦੋ ਦੰਦ ਆ ਵੱਛੀ ਪਿਓਰ। ਤੁਸੀਂ ਬਾਕੀ ਆ ਕੇ ਆਪ ਵੀ ਕਲੀਅਰ ਕਰ ਲਿਓ ਜੇ। ਔਰ ਸੂਣ ਦੇ ਵਿੱਚ 5-4 ਦਿਨ ਬਾਕੀ ਆ, ਦਿਨ ਪੂਰੇ ਹੋਣ ਦੇ ਵਿੱਚ। ਬੜੀ ਸੋਹਣੀ ਸੁਨੱਖੀ ਵੱਛੀ ਆ, ਬੜੀ ਤਿਆਰੀ ਦੇ ਵਿੱਚ ਤਿਆਰ ਹੋਣ ਲੱਗੀ ਆ, ਹਜੇ 5-4 ਦਿਨ ਬਾਕੀ ਆ। ਗੱਲ ਕਰੋ ਕਿਉਂਕਿ ਗਰਮੀ ਦੇ ਵਿੱਚ ਥੋੜਾ ਜਿਹਾ ਪਸ਼ੂ ਘੱਟ ਖੁੱਲਦਾ ਥੱਲੋਂ, ਉਹ ਵੀ ਕਾਰਨ ਇਹਨੇ ਜਿਹੜਾ ਭੁੱਲਿਆ ਹੋਇਆ। ਇਹਨੇ ਮੌਸਮ ਦੇ ਅਨੁਸਾਰ ਬਹੁਤ ਸੋਹਣੀ ਤਿਆਰੀ, ਤੋਰ ਦਿਓ ਬਾਈ ਜੀ ਮਾੜੀ ਜਿਹੀ ਵੱਛੀ ਖੋਲ ਕੇ। ਮੌਸਮ ਦੇ ਅਨੁਸਾਰ ਬਹੁਤ ਸੋਹਣੀ ਤਿਆਰੀ ਕੀਤੀ ਹੋਈ ਹੈ ਇਹਨੇ, ਬੜੀ ਜ਼ਬਰਦਸਤ ਢਾਂਚੇ ਦੇ ਵਿੱਚ ਬਣਾਈ ਨੇ ਸਾਂਭੀ ਹੋਈ ਹੈ ਰੂਹ ਦੇ ਨਾਲ ਮਿੱਤਰੋ। ਬਹੁਤ ਸੋਹਣੀ ਇਹਦੀ ਸਰੀਰਕ ਬਣਤਰ ਆ। ਪਰਮਾਤਮਾ ਮਿਹਰ ਕਰੇ ਸਹੀ ਸਲਾਮਤ ਸੂਆ ਲੱਗੇ। ਵੱਛੀ ਤੋਂ ਦੁੱਧ ਲੈਣਾ ਤੁਹਾਡੇ ਤੇ ਆ, ਵੱਛੀ ਨਹੀਂ ਕਹਿੰਦੀ ਮੈਂ ਦੁੱਧ ਨਹੀਂ ਦਿੰਦੀ, ਇਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਇਹਦੇ ਥੱਲੋਂ 20 ਕਿਲੋ ਚੋਣੇ ਆ, ਇਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਇਹਦੇ ਥੱਲੋਂ 15 ਕਿਲੋ ਚੋਣੇ ਆ, ਇਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਇਹਦੇ ਕੋਲੋਂ 12 ਕਿਲੋ ਚੋਣੇ, ਕਿਉਂਕਿ ਇਹਨੇ ਲਹੂ ਪਾਣੀ ਵਾਲੀ ਜਾਨ ਵਾਲੀ ਚਮਕ ਦਮਕ ਵਾਲੀ ਵੱਛੀ ਆ, ਕੋਈ ਫਿੱਕੀ ਨਹੀਂ ਗੀ ਕਹਿ ਸਕਦੇ ਤੁਸੀਂ। ਐਨ ਮਿੱਤਰੋ ਪੱਥਰ ਵਰਗੀ ਪਈ ਆ ਕਰਮਾਂ ਵਾਲੀ ਚਾਰੇ ਪਾਸਿਆਂ ਤੋਂ। ਲੈ ਥਣ ਦਾ ਪੁੱਤ ਸਾਈਜ਼ ਵਿਖਾ ਦੀਂ ਥੱਲੋਂ, ਮੁੱਠੀ ਵਾਲਾ ਪੂਰਾ ਥਣ ਇਹਨੇ ਕੱਢਿਆ ਹੋਇਆ। ਹਜੇ ਇਹਨੇ ਹੋਰ 5-4 ਦਿਨ ਲੈ ਜਾਣੇ ਆ ਬਣਦੀ ਬਣਾਉਂਦੀ ਨੇ। ਬਹੁਤ ਸੋਹਣੀਆਂ ਨੇ ਨਖੇਰਾਂ ਜਿਹੜੀਆਂ ਨਖੇਰ ਲੈਣੀਆਂ ਮਿੱਤਰੋ, ਤੇ ਚਿੱਟੇ ਆਂਡੇ ਵਰਗੀ ਪਈ ਆ। ਇਹ ਵੀ ਗੱਲ ਨੋਟ ਰੱਖ ਲਓ, ਮਾੜਾ ਮੋਟਾ ਜਿਹਾ ਛਿੰਭ ਹੈਗਾ ਕਾਲਾ ਵਿੱਚ ਵੱਛੀ ਦੇ। ਬਾਕਮਾਲ ਤਿਆਰੀ ਦੇ ਵਿੱਚ ਆ, ਬਾਈ ਲੱਖੇ ਦੇ ਕੋਲੇ ਵੱਛੀ ਆ ਮਿੱਤਰੋ। 90,000 ਰੁਪਈਆ ਇਹਦੀ ਕੀਮਤ ਆ, ਵਿੱਚੋਂ ਮਾਣ ਤਾਣ ਹੋ ਜੂ। ਆ ਤਾਂ ਹੋਇਆ ਨਾ ਮੁੱਲ, ਰੇਟ ਹੋਇਆ ਚੀਜ਼ ਦਾ ਵੀ। ਇੱਕ ਹੁੰਦਾ ਚੀਜ਼ ਦਾ ਰੇਟ ਆਪਾਂ ਗਲਤ ਕਰ ਲੈਂਦੇ ਆ, ਬਾਅਦ 'ਚ ਕਹਿ ਦਿੰਦੇ ਆ ਵਿਕਦੀ ਨਹੀਂ, ਵਿਕਣਾ ਨਹੀਂਗਾ ਵੀਰੇ, ਉਹਨੇ ਧੰਨ ਤਾਂ ਰੁਪਈਏ ਦੇ ਵਿੱਚ ਹੀ ਚੱਲਣਾ ਜਿੰਨੇ ਦਾ ਵਾ, ਕਿਉਂਕਿ ਰੁਪਈਏ ਨੇ ਰੁਪਈਆ ਹੀ ਰਹਿਣਾ। ਸ਼ੁਕਰ ਆ ਰੱਬਾ ਤੇਰਾ ਮਾੜਾ ਮੋਟਾ ਬੁੱਲਾ ਹਵਾ ਦਾ ਦਿੱਤਾ ਈ, ਇਹ ਵੀ ਤੇਰਾ ਧੰਨਵਾਦ ਆ ਮਿੱਤਰਾ। ਤੂੰ ਤਾਂ ਚਪੇੜਾਂ ਨਾਲੋਂ ਜ਼ਿਆਦਾ ਭਾਰ ਦੇਈ ਜਾਣਾ, ਇਹਦਾ ਚਪੇੜੇ ਮਾਰ ਲਿਆ ਕਰ ਸੁਬਾਹ, ਪਰ ਗਰਮੀ ਨਾ ਪਾਇਆ ਕਰ। ਕਿਉਂ ਬਾਈ? ਬਾਈ ਨੰਬਰ ਦੱਸੀਂ ਮੈਨੂੰ ਬਾਈ ਯਾਰ ਇੱਕ ਵਾਰੀ।
8699 112080।
ਜੀ। ਇੱਕ ਵਾਰੀ ਹੋਰ ਬੋਲ ਦੇ ਬਾਈ।
8699 ਜੀ। 112080।
8699112080, ਹੈ ਨਾ ਜੀ? 8699112080 ਬਾਈ ਦਾ ਨੰਬਰ ਆ, ਲੱਖਾ ਬਾਈ ਦਾ ਨਾਮ ਆ, ਮੱਲਕਿਆਂ ਵਾਲਾ ਰੋਡ ਆ, ਵਾਟਰ ਵਰਕਸ ਦੇ ਆਪੋਜੀਟ ਬਿਲਕੁਲ ਸਾਹਮਣੇ ਬਾਈ ਦਾ ਘਰ ਆ। ਪਲੂਣ ਵੱਛੀ ਆ, ਪਹਿਲਾ ਸੂਆ ਵਾ, 5 ਦਿਨ ਬਾਕੀ ਆ, 90,000 ਰੁਪਈਆ ਮੁੱਲ ਆ।